ਅੱਜ ਜਲੰਧਰ ਦੇ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ, ਅਹ ਝੰਜੋੜ ਦੇਣ ਵਾਲੀ ਮ- ਘਟਨਾ ਵਾਪਰੀ ਹੈ। ਤੁਸੀਂ ਦੇਖੋ ਕਿ ਤਿੰਨ ਨੌਜਵਾਨ, ਇੱਕ ਕੁੜੀ, ਦੋ ਮੁੰਡੇ, ਆਕਸੀਜਨ ਦਾ ਪਲਾਂਟ ਖਰਾਬ ਹੋਣ ਕਰਕੇ ਉਹਨਾਂ ਨੂੰ ਆਕਸੀਜਨ ਨਹੀਂ ਮਿਲੀ ਤੇ ਉਹਨਾਂ ਦੀ ਮੌਤ ਹੋ ਗਈ ਹੈ। ਇੱਕ ਮੁੰਡਾ ਨਸ਼ੇ ਦੀ ਓਵਰਡੋਜ਼ ਲਗਾ ਕੇ ਦਾਖਲ ਹੋਇਆ ਸੀ, ਉਹ ਮੌਤ ਦੇ ਕਿਨਾਰੇ ਸੀ। ਦੂਸਰਾ ਇੱਕ ਨੂੰ ਸੱਪ ਨੇ ਕੱਟ ਲਿਆ ਸੀ ਤੇ ਇੱਕ ਨੂੰ ਅਹ, ਹੋਰ ਬਿਮਾਰੀ ਸੀ। ਇਹ ਤਿੰਨੇ ਜਣੇ ਇਹ ਦਾਖਲ ਸੀ ਤੇ ਉੱਥੇ ਆਕਸੀਜਨ ਦਾ ਪਲਾਂਟ ਖਰਾਬ ਹੋ ਗਿਆ, ਉਹਨਾਂ ਨੂੰ ਆਕਸੀਜਨ ਨਹੀਂ ਮਿਲੀ, ਇਸ ਕਰਕੇ ਇਕੱਠੇ ਤਿੰਨੇ ਅੱਧੇ ਘੰਟੇ ਵਿੱਚ ਹੀ ਮਰ ਗਏ। ਕੌਣ ਜ਼ਿੰਮੇਵਾਰ ਹੈ? ਇਹਦੇ ਵਾਸਤੇ ਸਰਕਾਰ ਇਨਕੁਆਇਰੀ ਕਰਾਵੇ ਤੇ ਜਿਹੜੇ ਜ਼ਿੰਮੇਵਾਰ ਬੰਦੇ ਉਹਨਾਂ ਨੂੰ ਕਟਹਿਰੇ 'ਚ ਖੜਾ ਕਰੇ। ਮੈਂ ਮੰਗ ਕਰਦਾ ਕਿ ਸਿਹਤ ਮੰਤਰੀ, ਸਰਕਾਰ ਬੁਰੀ ਤਰ੍ਹਾਂ ਫੇਲ ਹੋ ਗਈ ਹੈ ਸਿਹਤ ਸੁਰੱਖਿਆ ਦੇਣ ਵਾਸਤੇ, ਸਿਹਤ ਮੰਤਰੀ ਅਸਤੀਫਾ ਦੇਵੇ ਕਿ ਉਹਦੇ ਕਰਕੇ ਇਹ ਤਿੰਨ ਬੰਦਿਆਂ ਦੀ ਜਾਨ ਗਈ, ਉਹ ਜ਼ਿੰਮੇਵਾਰ ਹੈ। ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਸਿਹਤ ਸੁਰੱਖਿਆ ਤੇ ਨਸ਼ਿਆਂ ਦੇ ਵਿੱਚ ਅੱਗੇ ਹੋ ਕੇ ਕੰਮ ਕਰਾਂਗੇ, ਅੱਜ ਨਸ਼ੇ ਦੀ ਓਵਰਡੋਜ਼ ਕਰਕੇ ਨੌਜਵਾਨ ਪਿਆ ਸੀ ਜਿਹਨੂੰ ਇਹ ਆਕਸੀਜਨ ਨਹੀਂ ਲਗਾ ਸਕੇ। ਅੱਜ ਇਹਨਾਂ ਦੀਆਂ ਗਲਤੀਆਂ ਕਰਕੇ ਤਿੰਨ ਸਾਡੇ ਨੌਜਵਾਨ, ਇੱਕ ਕੁੜੀ, ਦੋ ਮੁੰਡਿਆਂ ਦੀ ਮੌਤ ਹੋ ਗਈ ਹੈ। ਇਹ ਲੋਕ ਇਹਦੇ ਵਾਸਤੇ ਜ਼ਿੰਮੇਵਾਰ ਹੈ। ਮੈਂ ਮੰਗ ਕਰਦਾ ਫਿਰ ਕਿ ਸਿਹਤ ਮੰਤਰੀ ਅਸਤੀਫਾ ਦੇਵੇ ਔਰ ਦੁਬਾਰੇ ਤੋਂ ਸਾਰਾ ਕੁਝ ਸਾਰੇ ਹਸਪਤਾਲਾਂ 'ਚ ਚੈੱਕ ਕੀਤਾ ਜਾਵੇ, ਜਿੱਥੇ ਜਿੱਥੇ ਆਕਸੀਜਨ ਦੀ ਕਮੀ ਹੈ, ਜਿੱਥੇ ਜਿੱਥੇ ਜਿਨ੍ਹਾਂ ਚੀਜ਼ਾਂ ਦੀ ਕਮੀ ਹੈ, ਉਹ ਪੂਰੀ ਕਰੋ। ਤੁਸੀਂ ਪੰਜਾਬ ਦੇ ਨੌਜਵਾਨਾਂ ਦੀ, ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਨਾਲ ਖੇਲ ਰਹੇ ਹੋ।